ਜਗਸੀਰ, ਇਹਨੂੰ ਵੀ ਆਪਦੀ ਹਿੱਕ ਨਾਲ ਲਾ ਲਈਂ ਪੁੱਤ, ਇਹਨੂੰ ਵੀ ਆਪਦੀ ਹਿੱਕ ਨਾਲ ਲਾ ਲਈਂ, ਤੇਰਾ ਭਰਾ ਹੈ। ਜਦੋਂ ਪੁੱਤ ਜਵਾਨ ਤੁਰ ਜਾਣ ਨਾ, ਮਾਵਾਂ ਦਾ ਪੁੱਤ ਕੋਈ ਜਿਉਣ ਨਹੀਂ। ਜਗਸੀਰ, ਮੈਂ ਇੱਕ ਵਾਰੀ ਆਹਨੀ ਆ, ਜੇ ਤੂੰ ਆ ਜਾਵੇਂ ਨਾ, ਸਾਨੂੰ ਮਿਲ ਜਾਵੇਂ, ਮੇਰੇ ਦੁੱਖੜੇ ਦੂਰ ਹੋ ਜਾਣ। ਭਗਵੰਤ ਮਾਨ ਇੱਥੇ ਤੱਕ ਆਵਾਜ਼ ਸੁਣੇ ਤੇ ਬਈ ਜਿਵੇਂ ਜਗਸੀਰ ਨੂੰ ਸਨਮਾਨਿਤ ਹੋਇਆ ਸੀ, ਉਵੇਂ ਇਹਨੂੰ ਵੀ ਹੋਵੇ। ਕਿਹੜਾ ਸਾੜਤਾ ਸੀ ਕਿਸੇ ਨੇ ਪੁੱਤ, ਅਸੀਂ ਹੁਣ ਸ਼ੀਸ਼ੇ ਸ਼ੂਸ਼ੇ ਲਵਾਤੇ ਆ। ਇੱਕ ਮੈਨੂੰ ਮੂੰਹੋਂ ਨਹੀਂ ਬੋਲਦਾ, ਉਹਦੀ ਤਸਵੀਰ ਤਾਂ ਭਾਵੇਂ ਬਣੀ ਆ, ਪਰ ਇਹਦਾ ਨਾਲ ਨਾ ਕਰਦਾ। ਇਹ ਤਾਂ ਏਡੇ ਗਰੀਬ ਸੀ ਸਾਡੀ ਗਰੀਬ। ਮੇਰੇ ਤਾਂ ਬੱਚੇ ਦੇ ਬੱਚੇ ਵੀ ਹੈਗੇ ਆ, ਚੱਲ ਮੈਂ ਦਿਨ ਉਹਨਾਂ ਨਾਲ ਲਾ ਕੇ ਕੱਟਦੀ ਆ ਪੁੱਤ, ਮੇਰੀ ਜੂਨ ਕੋਈ ਨਹੀਂ। ਅੱਜ ਹੁਣ 31 ਦਸੰਬਰ ਨੂੰ 8 ਸਾਲ ਹੋ ਜਾਣੇ ਆ।
31 ਦਸੰਬਰ ਨੂੰ ਸ਼ਹੀਦ ਹੋਇਆ?
ਹਾਂ ਜੀ, 31 ਦਸੰਬਰ ਨੂੰ।
ਅੱਜ ਫਿਰ ਅੱਜ ਇੱਕ ਹੋਰ ਪੁੱਤ ਸ਼ਹੀਦ ਹੋ ਗਿਆ।
ਇੱਕ ਪੁੱਤ ਹੋਰ ਹੋ ਗਿਆ, ਮਾਂ ਦਾ ਸ਼ੇਰ। ਮੈਂ ਉਹ ਅੱਛਾ, ਉਹ ਦੁੱਖ ਭੁੱਲ ਹੀ ਨਹੀਂ ਸਕਦੀ। ਜਦੋਂ ਮੈਂ ਉਹਦੀ ਸੁਣੀ ਨਾ ਮੌਤ ਵੀ ਜਸਨਪ੍ਰੀਤ ਆਈਂ ਹੋ ਗਿਆ, ਮੇਰੇ ਪੈਰਾਂ ਦੀ ਮਿੱਟੀ ਨਿਕਲ ਗਈ। ਪਰ ਮੈਂ ਰੋਂਦੀ ਨੂੰ ਮੈਨੂੰ 3 ਦਿਨ ਹੋ ਗਏ। ਹੁਣ ਜਸਨਪ੍ਰੀਤ ਨਾ ਜਾਂਦਾ। ਮੇਰਾ ਜਿਸ ਜਗਦੀਸ਼ ਮਗਰ ਹੈਗਾ, ਚੱਲ ਮੈਂ ਉਹਨੂੰ ਵੇਖ ਵੇਖ ਦਿਨ ਕੱਟੀ ਜਾਂਦੀ, ਦੋ ਮੇਰੀਆਂ ਪੋਤਰੀਆਂ।